ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ ਤੇ ਦੱਸ ਦਈਏ ਕਿ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੇ ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨਗੀ ਮਿਲ ਸਕਦੀ ਹੈ। ਤੇ ਉੱਥੇ ਹੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਦੋ ਧੜੇ ਹੋ ਗਏ। ਸੁਖਬੀਰ ਸਿੰਘ ਬਾਦਲ ਨੂੰ ਬੀਤੇ ਦਿਨਾਂ ਦੇ ਵਿੱਚ ਪ੍ਰਧਾਨਗੀ ਮਿਲੀ ਤੇ ਦੂਜੇ ਪਾਸੇ ਦੱਸ ਦਈਏ ਕਿ ਬਾਗੀ ਧੜੇ ਦੇ ਵੱਲੋਂ ਕਿਹਾ ਗਿਆ ਕਿ ਬਾਦਲ ਧੜਾ ਜਿਹੜਾ ਕਿ ਹੁਕਮਾਂ ਤੋਂ ਭਗੌੜਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਜਿਹੜਾ ਕਿ ਮੁੱਢ ਤੋਂ ਨਕਾਰ ਦਿੱਤਾ। ਤੇ ਉੱਥੇ ਹੀ ਹੁਣ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਕਿ ਪਾਰਟੀ ਦੇ ਲਈ, ਆਪਣੇ ਧੜੇ ਦੇ ਲਈ ਨਵਾਂ ਪ੍ਰਧਾਨ ਚੁਣਨ ਜਾ ਰਹੇ ਨੇ। ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਦੇ ਉੱਤੇ ਜਿਹੜੀ ਕਿ ਪ੍ਰਧਾਨਗੀ ਦੇ ਨਾਂ ਦੇ ਉੱਤੇ ਪੱਕੀ ਮੋਹਰ ਲਾਈ ਤੇ ਜਿਸ ਤੋਂ ਬਾਅਦ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਜਿਹੜਾ ਕਿ ਆਪਣੀ ਪਾਰਟੀ ਦਾ, ਆਪਣੇ ਧੜੇ ਦਾ ਜਿਹੜਾ ਕਿ ਪ੍ਰਧਾਨ ਬਣਾਵਾਂਗੇ। ਤੇ ਹੁਣ ਉੱਥੇ ਹੀ ਅੱਜ ਇਜਲਾਸ ਹੋਵੇਗਾ ਤੇ ਜਿਸ ਦੇ ਤਹਿਤ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜੀ ਕਿ ਬਾਗੀ ਧੜੇ ਦੀ ਪ੍ਰਧਾਨਗੀ ਮਿਲ ਸਕਦੀ ਹੈ ਤੇ ਉੱਥੇ ਇੱਕ ਹੋਰ ਸ਼੍ਰੋਮਣੀ ਅਕਾਲੀ ਦਲ ਬਣਨ ਜਾ ਰਿਹਾ। ਤਾਂ ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਜਿਹੜੀ ਕਿ ਅਕਾਲੀਆਂ ਨੂੰ ਸਜ਼ਾ ਸੁਣਾਈ ਗਈ ਤੇ ਇਸ ਤੋਂ ਬਾਅਦ ਹੀ ਜਿਹੜਾ ਕਿ ਅਕਾਲੀ ਦਲ ਦੇ ਦੋ ਧੜੇ ਹੋ ਗਏ ਤੇ ਉੱਥੇ ਹੀ ਇੱਕ ਦੂਜੇ ਦੇ ਉੱਤੇ ਗੰਭੀਰ ਇਲਜ਼ਾਮ ਤੱਕ ਲਾਏ ਜਾ ਰਹੇ ਸੀ ਤੇ ਜਿਸ ਦੇ ਤਹਿਤ ਹੁਕਮ ਜਿਹੜੇ ਕਿ ਅਕਾਲੀ ਦਲ ਨੂੰ ਦਿੱਤੇ ਗਏ ਤੇ ਉੱਥੇ ਹੀ ਸਜ਼ਾ ਤੱਕ ਸੁਣਾਈ ਗਈ ਤੇ ਜਿਸ ਦੇ ਤਹਿਤ ਅਕਾਲੀ ਦਲ ਦੇ ਦੋ ਧੜੇ ਹੋਏ ਤੇ ਇਹ ਬਾਦਲ ਧੜਾ ਤੇ ਬਾਗੀ ਧੜਾ ਲਗਾਤਾਰ ਇੱਕ ਦੂਜੇ ਦੇ ਉੱਤੇ ਵੱਡੇ ਇਲਜ਼ਾਮ ਤੱਕ ਲਗਾਉਂਦਾ ਹੋਇਆ ਨਜ਼ਰ ਆਇਆ। ਤੇ ਅੱਜ ਦੱਸ ਦਈਏ ਕਿ ਬਾਗੀ ਧੜਾ ਆਪਣਾ ਪ੍ਰਧਾਨ ਜਿਹੜਾ ਕਿ ਚੁਣਨ ਜਾ ਰਿਹਾ ਤੇ ਜਿਸ ਤੋਂ ਬਾਅਦ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਦੇ ਉੱਤੇ ਪੱਕੀ ਮੋਹਰ ਲੱਗ ਸਕਦੀ ਹੈ ਤੇ ਜਿਸ ਤੋਂ ਬਾਅਦ ਅਕਾਲੀ ਦਲ ਨੂੰ ਜਿਹੜਾ ਕਿ ਪ੍ਰਧਾਨ ਮਿਲ ਸਕਦਾ ਹੈ। ਤੇ ਦੱਸ ਦਈਏ ਕਿ ਅੱਜ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਦੇ ਉੱਤੇ ਪੱਕੀ ਮੋਹਰ ਲੱਗ ਸਕਦੀ ਹੈ ਤੇ ਉੱਥੇ ਹੀ ਬਾਗੀ ਧੜਾ ਯਾਨੀ ਕਿ ਅਕਾਲੀ ਦਲ ਇੱਕ ਆਪਣਾ ਹੋਰ ਪ੍ਰਧਾਨ ਚੁਣਨ ਜਾ ਰਿਹਾ ਹੈ। ਤੇ ਉੱਥੇ ਹੀ ਬੀਬੀ ਸਤਵੰਤ ਕੌਰ ਨੂੰ ਲੈ ਕੇ ਚਰਚਾਵਾਂ ਵੀ ਹੋਈਆਂ ਸੀ, ਪਰੰਤੂ ਹਾਲਾਂਕਿ ਦੇਖਣਾ ਹੋਵੇਗਾ ਕਿ ਇਜਲਾਸ ਦੇ ਵਿੱਚ ਕਿਸ ਨੂੰ ਪ੍ਰਧਾਨਗੀ ਜਿਹੜੀ ਕਿ ਮਿਲਦੀ ਹੈ। ਪਰੰਤੂ ਕੱਲ੍ਹ ਚਰਚਾਵਾਂ ਜਿਹੜੀਆਂ ਕਿ ਦਾਅਵੇ ਜਿਹੜੇ ਕਿ ਠੋਕੇ ਗਏ ਸੀ ਤੇ ਜਿਸ ਤੋਂ ਬਾਅਦ ਇਹ ਕਿਹਾ ਗਿਆ ਸੀ ਕਿ ਅਸੀਂ ਦੋ ਪ੍ਰਧਾਨ ਜਿਹੜੇ ਕਿ ਬਣਾਵਾਂਗੇ, ਇੱਕ ਸਿਆਸੀ ਪ੍ਰਧਾਨ ਹੋਣਗੇ ਤੇ ਦੂਜੇ ਪਾਸੇ ਧਾਰਮਿਕ ਪ੍ਰਧਾਨਗੀ ਜਿਹੜੀ ਕਿ ਉਹ ਵੀ ਦਿੱਤੀ ਜਾਵੇਗੀ। ਤੇ ਬੀਬੀ ਸਤਵੰਤ ਕੌਰ ਅਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਿਹੜੀਆਂ ਕਿ ਚਰਚਾਵਾਂ ਹੋਈਆਂ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦੋਵਾਂ ਨੂੰ ਜਿਹੜਾ ਕਿ ਅਸੀਂ ਪ੍ਰਧਾਨਗੀ ਦੇਵਾਂਗੇ ਤੇ ਜਿਸ ਦੇ ਤਹਿਤ ਅੱਜ ਜਿਹੜਾ ਕਿ ਬਾਗੀ ਧੜਾ ਦੋ ਪ੍ਰਧਾਨ ਵੀ ਬਣਾ ਸਕਦਾ ਹੈ ਤੇ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜੀ ਕਿ ਪ੍ਰਧਾਨਗੀ ਮਿਲ ਸਕਦੀ।